ਅ, ਮੇਰਾ ਨਾਮ ਡਾਕਟਰ ਸ਼ਸ਼ਾਂਕ ਮਹਾਜਨ ਹੈ। ਮੈਂ ਕੈਂਸਰ ਸਪੈਸ਼ਲਿਸਟ ਹਾਂ ਅਮਨਦੀਪ ਹਸਪੀਟਲ ਉਜਾਲਾ ਸਿਗਨਸ ਦੇ ਵਿੱਚ। ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਦੱਸਣ ਲਈ ਕਿ ਅ, ਜੋ ਕੈਂਸਰ ਦਾ ਇਲਾਜ ਹੈ Amritsar ਦੇ ਵਿੱਚ ਅ, ਬਹੁਤ ਹੀ ਬੈਟਰ ਔਰ ਬਹੁਤ ਹੀ ਮਤਲਬ ਮਹੱਤਵਪੂਰਨ ਹੋ ਰਿਹਾ ਹੈ। ਐਂਡ ਜੋ ਕਿ ਇਲਾਜ ਬੰਬੇ, ਦਿੱਲੀ ਜਾਂ ਵੱਡੀ ਸਿਟੀਜ਼ 'ਚ ਹੁੰਦਾ ਸੀਗਾ, ਇਵਨ I would say ਕਿ ਅਮਰੀਕਾ 'ਚ ਹੁੰਦਾ ਸੀਗਾ, ਅਸੀਂ ਉਹੀ ਪ੍ਰੋਟੋਕਾਲ ਫੋਲੋ ਕਰਕੇ ਆਪਰੇਟ ਕਰ ਰਹੇ ਹਾਂ, ਉਹਨੂੰ ਕੀਮੋ ਦੇ ਰਹੇ ਹਾਂ ਜਾਂ ਹੋਰ ਵੀ ਜੋ ਵੀ ਰਿਕੁਆਇਰਮੈਂਟ ਹੈ, we are doing that. Ethical treatment ਹੋ ਰਹੀ ਹੈ, ਪੇਸ਼ੈਂਟ ਸੈਂਟਰਿਕ ਅਪਰੋਚ ਦੇ ਨਾਲ ਕੰਮ ਹੋ ਰਿਹਾ ਹੈ। ਐਂਡ ਵੱਡੀ ਤੋਂ ਵੱਡੀ ਸਰਜਰੀ, ਫੂਡ ਪਾਈਪ ਕੈਂਸਰ ਜਾਂ ਪੇਟ ਦੇ ਵਿੱਚ ਪੂਰਾ ਫੈਲਿਆ ਹੋਇਆ ਕੈਂਸਰ, ਉਹ ਸਾਰੀ ਇਲਾਜ ਹੋ ਰਿਹਾ ਹੈ ਐਂਡ ਦੂਰਬੀਨ ਦੇ ਨਾਲ ਵੀ ਐਵਰੀਥਿੰਗ we are doing.
ਤੇ ਡਾਕਟਰ ਸਾਹਿਬ, ਪੇਸ਼ੈਂਟ ਜਿਹੜਾ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜੇ ਪੇਸ਼ੈਂਟ ਨੇ, ਇਹਨਾਂ ਦਾ ਫੂਡ ਪਾਈਪ ਦੇ ਵਿੱਚ ਕੈਂਸਰ ਸੀਗਾ। ਇਹਨਾਂ ਨੂੰ ਪਹਿਲਾਂ ਅਸੀਂ ਰੇਡੀਏਸ਼ਨ ਦਿੱਤੀ, ਕੀਮੋ ਦਿੱਤੀ, ਉਹ ਥੋੜਾ ਰਿਗਰੈਸ ਕੀਤਾ। ਉਸ ਤੋਂ ਬਾਅਦ ਅਸੀਂ ਦੂਰਬੀਨ ਦੇ ਨਾਲ ਸਾਰਾ ਫੂਡ ਪਾਈਪ ਕੱਢੀ ਐਂਡ ਨਵੀਂ ਫੂਡ ਪਾਈਪ ਬਣਾਈ। ਇਹ ਸਾਰਾ ਪ੍ਰੋਸੈਸ ਅਸੀਂ ਛੇ ਤੋਂ ਅੱਠ ਘੰਟੇ ਦਾ ਸੀਗਾ ਐਂਡ ਇਹ ਸਾਰਾ ਦੂਰਬੀਨ ਦੇ ਨਾਲ ਹੋਇਆ, ਕੋਈ ਚੀਰਾ ਨਹੀਂ ਹੋਇਆ।
ਕਿੰਨੀ ਪੁਰਾਣੀ
ਇਹ ਤੇ- ਇਹ ਇਹਨਾਂ ਨੂੰ ਤਿੰਨ ਕੁ ਮਹੀਨੇ ਤੋਂ ਤਿੰਨ ਕੁ ਮਹੀਨੇ ਤੋਂ ਖਾਣ 'ਚ ਇਹਨਾਂ ਨੂੰ ਦਿੱਕਤ ਆ ਰਹੀ ਸੀਗੀ। ਬਾਅਦ 'ਚ I think ਸਿਰਫ ਪਾਣੀ ਪੀ ਪਾ ਰਹੇ ਸੀਗੇ ਐਂਡ ਫਿਰ ਅਸੀਂ ਕਿਰਨਾਂ ਦਿੱਤੀਆਂ, ਥੋੜਾ ਰਿਗਰੈਸ ਕੀਤਾ, ਫਿਰ ਇਹ ਥੋੜਾ ਜਿਹਾ ਸੋਲਿਡ ਖਾਣਾ ਸ਼ੁਰੂ ਹੋ ਗਏ, ਸੈਮੀ ਸੋਲਿਡ। ਐਂਡ ਹੁਣ ਆਪਰੇਸ਼ਨ ਤੋਂ ਬਾਅਦ ਅਹ, ਡੇਢ ਮਹੀਨਾ ਹੋ ਗਿਆ ਐਂਡ ਤੁਸੀਂ ਰੋਟੀ ਵੀ ਖਾ ਰਹੇ ਹੋ।
ਰੋਟੀ ਖਾ ਰਿਹਾ। ਸਰ, ਇਹਦੇ ਲੱਛਣ ਕੀ ਸੀ ਜਿਹੜੇ ਮਤਲਬ ਇਹਨਾਂ ਨੂੰ ਪਤਾ ਕਰਨਾ ਪਿਆ ਕਿ
ਸਿੰਪਟਮਸ ਇਹਨਾਂ ਨੂੰ ਇਹ ਸੀਗਾ, ਇਹਨਾਂ ਦਾ weight loss ਹੋ ਰਿਹਾ ਸੀਗਾ ਐਂਡ ਖਾਣ 'ਚ ਦਿੱਕਤ ਆ ਰਹੀ ਸੀ। ਪਹਿਲਾਂ ਫੁਲਕਾ ਖਾਣ 'ਚ ਦਿੱਕਤ ਆਈ ਐਂਡ ਫਿਰ ਉਸ ਤੋਂ ਬਾਅਦ ਖਿਚੜੀ ਖਾਣ 'ਚ ਵੀ ਦਿੱਕਤ ਆ ਰਹੀ।
ਸਰ, ਹੁਣ ਤੇ ਇਹਨਾਂ ਨੂੰ ਜਦੋਂ ਟ੍ਰੀਟਮੈਂਟ ਕੀਤਾ ਤਾਂ ਕਿੰਨੀ ਦੇਰ ਬਾਅਦ ਇਹਨਾਂ ਨੇ ਖਾਣਾ ਸਟਾਰਟ ਕਰ ਦਿੱਤਾ?
ਇਹਨਾਂ ਨੂੰ ਦਸ ਦਿਨ ਤੋਂ ਬਾਅਦ ਹੀ ਮਤਲਬ I think he was on good diet and ਇੱਕ ਅਸੀਂ ਪੇਟ ਦੇ ਵਿੱਚ ਟਿਊਬ ਪਾਉਂਦੇ ਹਾਂ, ਥੋੜੀ ਦੇਰ ਉਹਨੂੰ ਫੀਡਿੰਗ ਜੈਜਨੋਸਟਮੀ ਕਹਿੰਦੇ, ਥੋੜੀ ਦੇਰ ਉਹਨੂੰ ਦਿੰਦੇ ਹਾਂ, ਥੋੜੀ ਦੇਰ ਮੂੰਹ ਰਾਹੀਂ। ਹੁਣ ਇਹ ਸਿਰਫ ਓਰਲ ਡਾਈਟ ਤੇ ਹੈਗੇ ਆ। After twenty days, I guess, of surgery full oral diet ਤੇ ਸੀਗੇ। ਹੁਣ ਇਹ ਪੂਰਾ ਫੁਲਕਾ ਇਹਨਾਂ ਨੂੰ।
ਇਸ ਤਰ੍ਹਾਂ ਦੀ ਪ੍ਰੋਬਲਮ ਕਿੰਨੇ ਕੁ ਪੇਸ਼ੈਂਟ ਜਿਹੜੇ ਹੈਗੇ ਨੇ?
ਫੂਡ ਪਾਈਪ ਦੇ ਕੈਂਸਰ ਦੀ, ਫੂਡ ਪਾਈਪ ਕਾਫੀ ਸਾਡੇ ਇੱਥੇ ਅਹ, ਮਤਲਬ ਬਹੁਤ ਜ਼ਿਆਦਾ ਪਾਇਆ ਜਾਂਦਾ food pipe cancer, but the problem is most of the patients surgery ਤੱਕ ਨਹੀਂ ਪਹੁੰਚਦੇ। ਮੋਸਟ ਆਫ the patient ਨੂੰ ਦੱਸਿਆ ਜਾਂਦਾ ਕਿਰਨਾਂ ਨਾਲ ਹੀ ਖਤਮ ਹੋ ਜਾਏਗਾ, ਜੋ ਕਿ ਇੱਕ ਗਲਤ ਧਾਰਨਾ ਹੈਗੀ ਹੈ, because ਕਿਉਂਕਿ ਕਹਿੰਦੇ ਸੀਗੇ ਕਿ ਜਿਹੜੀ ਫੂਡ ਪਾਈਪ ਤੇ ਕੈਂਸਰ ਦੀ ਸਰਜਰੀ ਹੁੰਦੀ ਹੈ, ਉਸ ਤੋਂ ਬਾਅਦ ਪੇਸ਼ੈਂਟ ਬਚਦਾ ਨਹੀਂ। ਤਾਂ ਮੈਂ ਉਹੀ ਅੱਜ ਆਪਾਂ ਇਕੱਠੇ ਹੋਏ ਆ ਇਹ ਦੱਸਣ ਲਈ, ਇੱਕ ਮੈਸੇਜ ਦੇਣ ਲਈ ਕਿ ਫੂਡ ਪਾਈਪ ਦਾ ਕੈਂਸਰ ਸਿਰਫ ਇਹ ਨਹੀਂ ਹੈਗੇ, ਹੋਰ ਵੀ ਦੋ ਤਿੰਨ ਪੇਸ਼ੈਂਟ ਹੈਗੇ ਆ ਜਿਹੜੇ ਰਿਕਵਰੀ ਫੇਜ਼ 'ਚ ਨੇ, ਉਹ ਵੀ ਖਾ ਰਹੇ ਆ ਪ੍ਰੋਪਰ, ਇਹਨਾਂ ਤੋਂ ਬਾਅਦ ਵੀ ਕੀਤੇ ਗਏ ਆ। ਉਹ ਐਸਾ ਨਹੀਂ ਹੁੰਦਾ ਕਿ ਰਿਸਕ ਹੁੰਦਾ ਹੈ, ਵੱਡੀ ਸਰਜਰੀ ਹੈ, every surgery has a risk, but ਐਵੇਂ ਨਹੀਂ ਹੁੰਦਾ ਕਿ ਰਿਕਵਰ ਨਹੀਂ ਕਰਦਾ, ਮੂੰਹ- ਕਦੇ ਮੂੰਹ ਨਾਲ ਹੀ ਖਾ ਨਹੀਂ ਪਾਉਂਦਾ। ਇਹ ਸਭ ਦੇਖੋ ਨਾ, ਲਿਵਿੰਗ ਪ੍ਰੂਫ ਹੈ, ਇਹ ਸਭ ਪੋਸੀਬਲ ਹੈ। ਦੂਰਬੀਨ ਦੇ ਨਾਲ ਤਾਂ ਮੈਂ ਕਹਾਂਗਾ ਬਹੁਤ ਜਲਦੀ ਰਿਕਵਰੀ ਪੇਸ਼ੈਂਟ ਬਹੁਤ।
ਸਰ, ਇਹ ਹੁੰਦੀ ਕਿਉਂ ਹੈ ਤੇ ਇਹਦੇ ਮਤਲਬ ਇਹਨਾਂ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ?
ਸਰ, ਓਵਰਆਲ ਜੇ ਕੈਂਸਰ ਦੀ ਗੱਲ ਕਰੋਗੇ ਕਿ ਕੈਂਸਰ ਕਿਉਂ ਵੱਧ ਰਿਹਾ ਹੈ, ਇੱਕ ਰੀਜ਼ਨ ਮੈਂ ਇਹ ਨਹੀਂ ਕਹਾਂਗਾ ਕਿ ਕੈਂਸਰ ਵੱਧ ਰਿਹਾ, ਮੈਂ ਕਹਿੰਦਾ ਕੈਂਸਰ ਜ਼ਿਆਦਾ ਫੜਿਆ ਵੀ ਜਾ ਰਿਹਾ। ਹੁਣ ਡਾਇਗਨੋਸਟਿਕ ਫੈਸਿਲਿਟੀ ਬਹੁਤ ਹੈ ਸਾਡੀ ਸਿਟੀਜ਼ 'ਚ, C T scan, M R I, ਕਿੰਨਾ ਕੁਝ ਹੈ। ਹਰੇਕ ਹੁਣ ਪਿੰਡਾਂ ਜਾਓਗੇ, ਅਲਟਰਾਸਾਊਂਡ ਹੈ। ਸੋ ਦਾ ਪੁਆਇੰਟ is ਕਿ ਕੈਂਸਰ ਫੜਿਆ ਵੀ ਜਾ ਰਿਹਾ। ਪਹਿਲਾਂ ਫੜਿਆ ਨਹੀਂ ਜਾਂਦਾ ਸੀ, ਪਹਿਲਾਂ ਕੋਈ ਮੌਤ ਹੁੰਦੀ ਸੀ, ਸਾਨੂੰ ਪਤਾ ਨਹੀਂ ਲੱਗਦਾ ਸੀ ਕਿਉਂ ਹੋਈ ਹੈ, ਪੇਟ ਆਫ ਰਿਹਾ ਸੀਗਾ, ਖਾਣਾ ਨਹੀਂ ਖਾਧਾ ਜਾ ਰਿਹਾ ਸੀ, ਡਾਇਗਨੋਜ਼ ਨਹੀਂ ਹੋ ਰਿਹਾ ਸੀ। ਹੁਣ ਡਾਇਗਨੋਜ਼ ਬਹੁਤ ਹੁੰਦਾ। ਸੈਕੰਡ, ਪੋਲਿਊਸ਼ਨ, ਐਨਵਾਇਰਮੈਂਟਲ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਕਿਸੇ ਵੀ ਚੀਜ਼ 'ਚ ਅਸੀਂ ਖਾਂਦੇ ਹਾਂ, ਉਸ 'ਚ ਸਭ ਕੁਝ ਮਿਲਾਵਟ ਹੈਗੀ ਹੈ, ਕੁਝ ਵੀ ਪਿਓਰਿਟੀ ਰਹੀ ਨਹੀਂ। ਤੁਸੀਂ ਮੈਂ ਸਭ ਉਹਦੇ ਨਾਲ ਇਮਿਊਨ ਨਹੀਂ ਹੈਗੇ। ਸਮੋਕਿੰਗ, ਅਲਕੋਹਲ ਹੈਬਿਟਸ, ਇਹ ਸਾਰੇ ਰੀਜ਼ਨ ਕੈਂਸਰ।
ਕੈਂਸਰ ਸਰਜਰੀ ਆ, ਉਹਦਾ ਸਕਸੈਸ ਰੇਟ ਵਧਿਆ?
ਜੇ ਅਸੀਂ ਸਟੈਂਡਰਡਾਈਜ਼ ਪ੍ਰੋਟੋਕਾਲ ਨਾਲ ਕੰਮ ਕਰਾਂਗੇ ਤੇ ਡੈਫੀਨਿਟਲੀ ਵਧੇਗਾ। ਜੇ ਅਸੀਂ ਸਟੈਂਡਰਡਾਈਜ਼ ਪ੍ਰੋਟੋਕਾਲ ਨਾਲ ਕੰਮ ਨਹੀਂ ਕਰਾਂਗੇ, ਫਿਰ ਨਹੀਂ ਹੁੰਦਾ। ਮੈਂ ਇਹ ਵਾਲੀ ਸਰਜਰੀਜ਼ ਮੈਂ ਜਦੋਂ ਸਟੂਡੈਂਟ ਸੀਗਾ ਇੱਥੇ, ਜਦੋਂ ਅਹ, ਮੈਂ ਵੇਖੀਆਂ ਐਂਡ ਮੈਂ ਦੇਖਿਆ ਸੀਗਾ ਕਿ ਪੇਸ਼ੈਂਟ ਰਿਕਵਰ ਨਹੀਂ ਕਰਦੇ ਸੀ। ਉਹੀ ਧਾਰਨਾ ਮੇਰੀ ਵੀ ਸੀਗੀ ਤੁਹਾਡੇ ਵਾਂਗੂ। ਜਦੋਂ ਮੈਂ ਬੰਬੇ ਗਿਆ, ਟਾਟਾ ਮੈਮੋਰੀਅਲ 'ਚ ਇਹ ਰੋਜ਼ ਸਰਜਰੀਆਂ ਦੇਖ ਰਹੇ ਸੀ ਸੇਮ, ਤੇ ਮੈਨੂੰ ਪਤਾ ਲੱਗਿਆ ਯਾਰ, ਅਸੀਂ ਤਾਂ ਗਲਤ ਸੋਚ ਰਹੇ ਸੀਗੇ, ਪੇਸ਼ੈਂਟ ਤਾਂ ਰਿਕਵਰ ਕਰਦਾ, ਐਵੇਂ ਨਹੀਂ।
ਮਤਲਬ ਕਹਿ ਸਕਦੇ ਹਾਂ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੈ, ਰਿਕਵਰ ਹੋ ਸਕਦਾ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਹੀ ਹੈ ਇਹ। ਕੋਈ ਅਸੀਂ ਐਵੇਂ ਝੂਠ ਤਾਂ ਬੋਲ ਨਹੀਂ ਰਹੇ, ਤੁਹਾਡੇ ਸਾਹਮਣੇ ਹੈ ਕਿ ਇਹ ਸਭ ਰਿਕਵਰ ਹੋ ਰਹੇ ਹੈ, ਖਾ ਰਹੇ ਹੈ, ਮੂੰਹ ਰਾਹੀਂ ਖਾ ਰਹੇ ਹੈ ਐਂਡ ਸਭ ਕੁਝ ਆਪਣਾ ਕੰਮ ਵੀ ਕਰ ਰਹੇ, ਡੇਲੀ ਰੂਟੀਨ ਦਾ ਕੰਮ ਵੀ ਕਰ ਸਕਦੇ।
ਮੇਰਾ ਨਾਮ ਦੀਦਾਰ ਸਿੰਘ ਹੈ ਜੀ, ਮੈਂ ਬਟਾਲੇ ਦੇ ਲਾਗੇ ਰਹਿਣ ਵਾਲਾ ਜੀ। ਮੈਨੂੰ ਮੈਂ ਪਹਿਲਾਂ ਗੁਰਦਾਸਪੁਰ ਚੈੱਕ ਕਰਾਇਆ, ਫਿਰ ਉੱਥੋਂ ਮੈਨੂੰ ਪਤਾ ਲੱਗਾ। ਇਹ ਜਿੱਦਾਂ ਜਿੱਦਾਂ ਮੈਂ ਸਾਰੇ ਮਤਲਬ ਕੈਂਸਰ ਆ ਤੈਨੂੰ ਤੇ ਉਹ ਮੈਂ ਉਸ ਹਿਸਾਬ ਨਾਲ ਫਿਰ ਚੱਲਿਆ। ਫਿਰ ਡਾਕਟਰ ਸਾਹਿਬ ਦਾ ਨੂੰ ਪਤਾ ਲੱਗਾ, ਇਹਨਾਂ ਨੂੰ ਬਹੁਤ ਵਧੀਆ ਗਾਈਡ ਕੀਤਾ। ਜਦੋਂ ਇਹਨਾਂ ਕੋਲ ਆਏ, ਫਿਰ ਇਹਨਾਂ ਟੈਸਟ ਕੀਤਾ ਤੇ ਵਾਕਿਆ ਮੈਨੂੰ ਕੈਂਸਰ ਸੀ ਫੂਡ ਪਾਈਪ 'ਚ। ਫਿਰ ਇਹਨਾਂ ਨੇ ਪਹਿਲਾਂ ਉਹ ਕਿਰਨਾਂ ਲਵਾਈਆਂ, ਕਿਰਨਾਂ ਤੋਂ ਬਾਅਦ ਫਿਰ ਇਹਨਾਂ ਫਿਰ ਟੈਪ ਆ ਕੇ ਤੇ ਫਿਰ ਇਹ ਮੇਰਾ ਆਪਰੇਸ਼ਨ ਕੀਤਾ, ਜੋ ਕਿ ਆਪਰੇਸ਼ਨ ਬਹੁਤ ਕਾਮਯਾਬ ਹੋਇਆ ਵਾ। ਤੇ ਇਹਨਾਂ ਹੌਸਲਾ ਮੈਨੂੰ ਬਹੁਤ ਦਿੱਤਾ ਵੀ ਡਰਨ ਦੀ ਲੋੜ ਨਹੀਂ, ਇਹਦਾ ਇਲਾਜ ਹੈਗਾ ਵਾ। ਪਰ ਲੋਕੀ ਕਹਿੰਦੇ ਵੀ ਲੋਕੀ ਸਾਨੂੰ ਡਰਾਉਂਦੇ ਸੀ ਵੀ ਨਹੀਂ, ਆਪਰੇਟ ਨਹੀਂ ਕਰਨਾ, ਉਹ ਅਜਿਹਾ। ਪਰ ਡਾਕਟਰ ਸਾਹਿਬ ਨੇ ਉਹਨੂੰ ਬਹੁਤ ਬਹੁਤ ਹੌਸਲਾ ਦਿੱਤਾ ਤੇ ਆਪਰੇਟ ਕੀਤਾ। ਫਿਰ ਉਸ ਤੋਂ ਬਾਅਦ ਫਿਰ ਠੀਕ ਮੈਂ ਹੋਇਆ ਤੇ ਦਸਾਂ ਦਿਨਾਂ ਬਾਅਦ ਮੈਂ ਆਪਣਾ ਰੂਟੀਨ 'ਚ ਜਿੱਦਾਂ ਅੱਗੇ ਰੋਟੀ ਖਾਂਦਾ, ਏਦਾਂ ਮੈਂ ਫਿਰ ਰੋਟੀ ਖਾਣ ਲੱਗਾ। ਹੁਣ ਮੈਂ ਬਿਲਕੁਲ ਸਹੀ ਹਾਂ।
ਜਿਹੜੇ ਪਹਿਲੇ ਹਸਪਤਾਲ ਗਏ ਸੀ, ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਪਹਿਲਾਂ ਉਹ ਮੈਂ ਇੱਥੇ ਆਇਆ ਪਹਿਲਾਂ।
ਮਤਲਬ
ਤੁਹਾਨੂੰ ਹੁਣ ਇਸ ਲਈ ਬਿਲਕੁਲ ਓਕੇ ਤੁਸੀਂ?
ਹਾਂਜੀ, ਬਿਲਕੁਲ ਓਕੇ ਹੈ।
ਕੋਈ ਪ੍ਰੋਬਲਮ ਤੇ ਨਹੀਂ ਹੈਗੀ ਤੁਹਾਨੂੰ?
ਹਾਂਜੀ।
ਕੋਈ ਪ੍ਰੋਬਲਮ ਤੇ ਨਹੀਂ ਹੈ?
ਨਹੀਂ, ਹੁਣ ਕੋਈ ਪ੍ਰੋਬਲਮ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ?
ਡਾਕਟਰ ਸਾਹਿਬ ਬਹੁਤ ਵਧੀਆ ਸੁਣਾਉਣਾ ਜੀ। ਇਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ, ਹੌਸਲਾ ਦਿੱਤਾ ਵੀ ਬਿਮਾਰੀ ਦਾ ਤੁਸੀਂ ਨਾਂ ਹੀ ਨਹੀਂ ਲੈਣਾ ਆਪਣੇ ਦਿਮਾਗ 'ਚ, ਬਿਮਾਰੀ ਕਾਹਦੀ ਦੇਣੀ, ਇਹਦਾ ਸਭ ਕੁ ਇਲਾਜ ਹੈਗਾ। ਇਹ ਕਰਕੇ ਸਾਨੂੰ ਫਿਰ ਹੌਸਲਾ ਹੋ ਜਾਂਦਾ ਵਾ। ਜਦੋਂ ਡਾਕਟਰ ਸਾਹਿਬ ਕਹਿ ਦੇਣ ਵੀ ਇਹਦਾ ਇਲਾਜ ਹੈਗਾ, ਉਹ ਬੰਦਾ ਵੈਸੇ ਹੀ ਉਦੋਂ ਠੀਕ ਹੋ ਜਾਂਦਾ ਅੱਧਾ ਤੇ।
ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂਜੀ, ਬਿਲਕੁਲ ਠੀਕ।
ਤੇ ਕਿਹੜੇ ਹਸਪਤਾਲ ਨੇ ਤੁਸੀਂ ਆਪਣਾ ਆਪਰੇਟ ਕਰਾਇਆ?
ਮੈਂ ਅਮਨਦੀਪ ਹਸਪਤਾਲ ਤੋਂ ਆਪਣਾ ਆਪਰੇਟ ਕਰਾਇਆ।
ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਬੇਸਿਕਲੀ ਲੁਧਿਆਣੇ ਤੋਂ ਹਾਂ। ਇੱਥੇ ਮੇਰੇ ਪੇਕੇ ਆ Amritsar. ਤਾਂ ਮੈਂ ਵੈਸੇ ਪਹਿਲਾਂ ਇੱਥੇ ਆਪਣਾ ਯੂਟਰਸ ਦਾ ਆਪਰੇਟ ਕਰਾਇਆ ਸੀ ਧਾਲੀਵਾਲ ਹਸਪੀਟਲ ਤੇ ਉੱਥੋਂ ਮੈਨੂੰ ਪਤਾ ਲੱਗਿਆ।
ਉਹਦੇ ਵਿੱਚ ਮੇਰੀ ਜਿਹੜੀ ਬਾਇਓਪਸੀ ਆਈ, ਜਿਹੜੀ ਮੇਰੀ ਰਿਪੋਰਟ ਆਈ, ਉਹਦੇ ਵਿੱਚ ਥੋੜੀ ਡਾਊਟਫੁਲ ਸੀ ਜਿਹੜੀ ਰਿਪੋਰਟ ਸੀ। ਤਾਂ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਓਨਕੋਲੋਜਿਸਟ ਕੋਲ ਜਾਓ। ਜੇ ਮੈਂ ਸੱਚੀ ਦੱਸਾਂ, ਮੈਨੂੰ ਪਤਾ ਹੀ ਨਹੀਂ ਸੀ ਕਿ ਓਨਕੋਲੋਜਿਸਟ ਹੁੰਦੇ ਕੌਣ ਆ। ਫਿਰ ਜਦੋਂ ਮੈਂ ਗੂਗਲ ਕੀਤਾ, ਸਰਚ ਕੀਤਾ, ਤਾਂ ਮੈਨੂੰ ਪਤਾ ਲੱਗਾ ਕਿ ਕੈਂਸਰ ਸਪੈਸ਼ਲਿਸਟ ਹੁੰਦੇ ਆ। ਇੱਕ ਪਲ ਲਈ ਮੇਰੇ ਮਨ ਵਿੱਚ ਜ਼ਰੂਰ ਆਇਆ ਸੀ ਵੀ ਮੈਨੂੰ ਕਿਵੇਂ ਇਹ ਹੋ ਗਿਆ। ਫਿਰ ਮੈਂ ਸਰਚ ਕੀਤਾ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ Amritsar ਵਿੱਚ ਹੁਣ ਮੈਂ ਜਾਵਾਂ ਕਿੱਥੇ, ਮੈਂ ਕੀ ਕਿਹੜੇ ਡਾਕਟਰ ਕੋਲ। ਜਦੋਂ ਮੈਂ ਗੂਗਲ ਕੀਤਾ ਤਾਂ ਸਰ ਦਾ ਨਾਮ ਹੀ ਸਭ ਤੋਂ ਪਹਿਲਾਂ ਆਇਆ। ਮੈਂ ਰਿਵਿਊ ਵਗੈਰਾ ਦੇਖੇ। ਅਸੀਂ ਉਸੇ ਵੇਲੇ ਮੈਂ ਤੇ ਮੇਰੇ ਹਸਬੈਂਡ ਮਤਲਬ ਅਮਨਦੀਪ ਹਸਪੀਟਲ ਆਏ, ਸਰ ਨੂੰ ਮਿਲੇ। ਸਰ ਨੇ ਮਤਲਬ ਕਿ ਇੱਕ ਦੋ ਟੈਸਟ ਵਗੈਰਾ ਲਿਖੇ। ਪਤਾ ਨਹੀਂ ਮੈਨੂੰ ਸ਼ਾਇਦ ਕੁਛ ਵੀ ਇੱਦਾਂ ਨਹੀਂ ਲੱਗਾ ਕਿ ਮੈਂ ਮੈਨੂੰ ਕੈਂਸਰ ਆ ਜਾਂ ਕੁਛ ਇੱਦਾਂ ਆ। ਸਰ ਨੇ ਸ਼ਾਇਦ ਗੱਲ ਹੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ 'ਚ ਮੈਨੂੰ ਵੀ ਤੇ ਮੇਰੇ ਹਸਬੈਂਡ ਨੂੰ। ਬਸ ਜੋ ਜਿਵੇਂ ਸਰ ਨੇ ਕਿਹਾ ਸੀ, ਉਸੇ ਤਰ੍ਹਾਂ ਜਿਹੜੇ ਟੈਸਟ ਕਹੇ ਜੀ, ਉਸੇ ਤਰ੍ਹਾਂ ਅਸੀਂ ਕਰਦੇ ਰਹੇ। ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ। ਤਾਂ ਇੱਕ ਮਹੀਨੇ ਬਾਅਦ ਹੀ ਮੇਰਾ ਪਹਿਲਾ ਆਪਰੇਟ ਹੋਇਆ ਸੀ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਮੇਰਾ, ਸਰ ਨੇ ਕਿਹਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ। ਤਾਂ ਇੱਕ ਮਹੀਨੇ ਬਾਅਦ ਹੀ ਮੇਰੀ ਸਰਜਰੀ ਹੋਈ ਹੈ ਤੇ ਹੁਣ ਮੈਂ ਇੱਥੇ ਬੈਠੀ ਹਾਂ, ਠੀਕ ਹਾਂ ਬਿਲਕੁਲ।
ਠੀਕ ਹੈ।
ਕੋਈ ਪ੍ਰੋਬਲਮ ਨਹੀਂ।